ਕੈਨੇਡਾ ਵਿੱਚ ਨਾ ਇਹਨਾਂ ਦਿਨਾਂ ਵਿੱਚ ਇੱਕ ਨਵਾਂ ਹੀ ਟ੍ਰੈਂਡ ਚੱਲਿਆ ਕਿ ਮੁੰਡੇ ਕੁੜੀਆਂ ਕੀ ਇਕੱਠੇ ਰਹਿੰਦੇ ਆ ਇੱਕ ਰੂਮ ਵਿੱਚ, ਤੇ ਘਰੇ ਉਹ ਇਦਾਂ ਦੱਸਦੇ ਆ ਕਿ ਸਾਡੇ ਕੋਲ ਸਿੰਗਲ ਰੂਮ ਹੈ ਤੇ ਮੈਂ ਇਕੱਲਾ ਰਹਿਣਾ, ਮੈਂ ਇਕੱਲੀ ਰਹਿੰਦੀ ਆ। ਪਰ ਜਦੋਂ ਉਹਨਾਂ ਦੇ ਘਰਦਿਆਂ ਦਾ ਫੋਨ ਆਉਂਦਾ, ਜਾਂ ਤਾਂ ਮੁੰਡਾ ਸਾਈਡ ਤੇ ਹੋ ਜਾਂਦਾ ਤੇ ਜਾਂ ਕੁੜੀ ਸਾਈਡ ਤੇ ਹੋ ਜਾਂਦੀ ਹੈ, ਤੇ ਘਰੇ ਦੱਸਦੇ ਆ ਕਿ ਅਸੀਂ ਇਕੱਲੇ ਰਹਿ ਰਹੇ ਹਾਂ। ਪਰ ਉਹ ਕੀ ਹੈ, ਇੱਥੇ ਮੁੰਡੇ ਕੁੜੀਆਂ ਕੀ ਅੱਜ ਕੱਲ੍ਹ ਬਹੁਤ ਹੈ ਜਿਹੜੇ ਲਿਵਿੰਗ ਰਿਲੇਸ਼ਨਸ਼ਿਪ ਵਿੱਚ ਰਹਿ ਰਹੇ ਨੇ। ਤਾਂ ਇਸ ਚੀਜ਼ ਦਾ ਹੁਣ ਕਿਤੇ ਨਾ ਕਿਤੇ ਤੁਸੀਂ ਕਹੋਗੇ ਇਹ ਤਾਂ ਨੋਰਮਲ ਗੱਲ ਆ ਅੱਜ ਦੇ ਟਾਈਮ 'ਚ, ਪਰ ਉਹ ਚੀਜ਼ਾਂ ਦੇ ਬਹੁਤ ਬੁਰੇ ਨਤੀਜੇ ਨਿਕਲਦੇ ਨੇ, ਜਿਹਦੇ ਕਰਕੇ ਕੀ ਆ ਤੁਹਾਡੇ ਬੱਚੇ ਦੀ ਸਾਰੀ ਜ਼ਿੰਦਗੀ ਖਰਾਬ ਹੋ ਸਕਦੀ ਆ। ਉਹਦਾ ਕੀ ਆ, ਉਹ ਡਿਪਰੈਸ਼ਨ 'ਚ ਜਾ ਸਕਦਾ, ਤੁਹਾਡਾ ਕੁੜੀ ਆ ਚਾਹੇ ਮੁੰਡਾ। ਤਾਂ ਇੱਥੇ ਕੀ ਆ, ਮੁੰਡੇ ਵੀ ਸ਼ਿਕਾਰ ਹੁੰਦੇ ਨੇ ਇਹ ਚੀਜ਼ ਦਾ ਤੇ ਕੁੜੀਆਂ ਵੀ, ਦੋਵੇਂ। ਹੁਣ ਬਹੁਤ ਸਾਰੇ ਮੁੰਡੇ ਕੀ ਕਰਦੇ ਆ, ਕਿਸੇ ਵੀ ਕੁੜੀ ਨਾਲ ਕੀ ਆ ਸਾਲ ਰਹਿੰਦੇ ਨੇ, ਇੱਕੋ ਰੂਮ 'ਚ ਰਹਿੰਦੇ ਨੇ, ਇਕੱਠੇ ਸੌਂਦੇ ਪੈਂਦੇ ਨੇ, ਸਾਰਾ ਕੁਝ ਕਰਦੇ ਨੇ। ਸਾਲ ਬਾਅਦ ਕੀ ਉਹਨਾਂ ਦਾ ਹੁੰਦਾ ਕਿ ਸਾਡੀ ਨਹੀਂ ਬਣਦੀ, ਹੁਣ ਆਪਣਾ ਜਿਹੜਾ ਰਿਸ਼ਤਾ ਅੱਗੇ ਨਹੀਂ ਚੱਲਣਾ। ਤਾਂ ਇੱਦਾਂ ਦੀਆਂ ਗੱਲਾਂ ਹੋ ਕੇ ਕੀ ਆ, ਮੁੰਡਾ ਕੁੜੀ ਨੂੰ ਅਕਸਰ ਯੂਜ਼ ਕਰਕੇ ਛੱਡ ਦਿੰਦਾ। ਬਹੁਤ ਸਾਰੇ ਮੁੰਡੇ ਕੀ ਆ ਕੁੜੀਆਂ ਤੋਂ ਪੈਸੇ ਵੀ ਖਾਂਦੇ ਨੇ। ਤਾਂ ਇੱਦਾਂ ਹੀ ਮੁੰਡਿਆਂ ਨਾਲ ਵੀ ਹੁੰਦਾ। ਬਹੁਤ ਸਾਰੀਆਂ ਕੁੜੀਆਂ ਇੱਦਾਂ ਸਾਲ ਜਿਹੜਾ ਰਿਲੇਸ਼ਨ ਵਿੱਚ ਰਹਿੰਦੀਆਂ ਨੇ, ਮੁੰਡੇ ਦੇ ਪੈਸੇ ਖਾਂਦੀਆਂ ਨੇ, ਉਹ ਤੋਂ ਫੀਸਾਂ ਭਰਾ ਲੈਂਦੀਆਂ ਨੇ। ਤਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਇੱਥੇ ਨੋਰਮਲ ਨੇ। ਤਾਂ ਮੈਂ ਇਹੀ ਗੱਲ ਕਰਦਾ ਕਿ ਜਦੋਂ ਵੀ ਤੁਹਾਡਾ ਮੁੰਡਾ ਹੈ ਚਾਹੇ ਕੁੜੀ ਆ, ਜਦੋਂ ਵੀ ਪੰਜਾਬ ਤੋਂ ਤੁਸੀਂ ਉਹਨੂੰ ਕਿਸੇ ਵੀ ਕੰਟਰੀ ਭੇਜਦੇ ਆ, ਕੈਨੇਡਾ ਹੀ ਨਹੀਂ ਕਿਸੇ ਵੀ ਕੰਟਰੀ ਭੇਜਦੇ ਆ, ਤਾਂ ਉਹਦਾ ਇੱਕ ਮਾਈਂਡ ਸੈਟ ਬਣਾ ਕੇ ਜ਼ਰੂਰ ਭੇਜਿਆ ਕਰੋ ਕਿ ਤੁਸੀਂ ਆਪਣਾ ਜੋ ਵੀ ਤੁਹਾਡਾ ਬੇਟਾ ਹੈ ਚਾਹੇ ਬੇਟੀ ਆ, ਉਹਦੇ ਨਾਲ ਇੱਕ ਗੱਲ ਜ਼ਰੂਰ ਕਰੋ ਕਿ ਤੁਸੀਂ ਅੱਜ ਬਾਹਰ ਚੱਲੇ ਆ ਤੇ ਤੁਹਾਡਾ ਉੱਥੇ ਕੋਈ ਵੀ ਕੱਲ੍ਹ ਨੂੰ ਤੁਹਾਨੂੰ ਮੁੰਡਾ ਪਸੰਦ ਆਉਂਦਾ, ਕੋਈ ਵੀ ਕੁੜੀ ਪਸੰਦ ਆਉਂਦੀ ਆ, ਤਾਂ ਤੁਸੀਂ ਸਾਨੂੰ ਕੀ ਆ ਬੇਝਿਜਕ ਦੱਸ ਸਕਦੇ ਆ। ਜਦੋਂ ਆਪਾਂ ਇਹ ਗੱਲ ਬੱਚੇ ਨੂੰ ਕਹਿੰਦੇ ਆ ਨਾ, ਤਾਂ ਕੱਲ੍ਹ ਨੂੰ ਆਪਣਾ ਬੱਚਾ ਕੋਈ ਵੀ ਗਲਤ ਕੰਮ ਨਹੀਂ ਕਰਦਾ। ਤੇ ਜਿਹੜੀਆਂ ਚੀਜ਼ਾਂ ਫਿਰ ਉੱਥੇ ਜਦੋਂ ਬੱਚਾ ਤੁਹਾਡੇ ਤੋਂ ਚੋਰੀ ਕੋਈ ਚੀਜ਼ਾਂ ਉੱਥੇ ਕਰਦਾ, ਤਾਂ ਉਹਦੇ ਬਹੁਤ ਬੁਰੇ ਨਤੀਜੇ ਆਉਂਦੇ ਨੇ। ਜ਼ਰੂਰੀ ਨਹੀਂ ਚਲੋ ਮਾੜਾ ਬੰਦਾ ਹੀ ਮਿਲਦਾ ਹਰ ਵਾਰ, ਚਾਹੇ ਉਹ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਚੰਗੇ ਵੀ ਹੁੰਦੇ ਨੇ, ਪਰ ਜ਼ਿਆਦਾਤਰ ਕੀ ਹੈ ਇੱਦਾਂ ਇੱਦਾਂ ਦੇ ਜਿਹੜੇ ਰਿਲੇਸ਼ਨ ਹੁੰਦੇ ਆ ਨਾ, ਉਹ ਸਾਰੀ ਜ਼ਿੰਦਗੀ ਖਰਾਬ ਕਰ ਦਿੰਦੇ ਨੇ, ਜੇ ਮੁੰਡੇ ਨੂੰ ਕੁੜੀ ਗਲਤ ਮਿਲ ਜੇ ਜਾਂ ਕੁੜੀ ਨੂੰ ਮੁੰਡਾ ਗਲਤ ਮਿਲ ਜੇ। ਤਾਂ ਮੈਂ ਇਹੀ ਕਹੂੰਗਾ ਕਿ ਆਪਣੇ ਬੱਚਿਆਂ ਦਾ ਪਹਿਲਾਂ ਹੀ ਇੱਕ ਨਾ ਦਿਮਾਗੀ ਤੌਰ 'ਤੇ ਉਹਨਾਂ ਨੂੰ ਉਹਨਾਂ ਦਾ ਮਾਈਂਡ ਸੈਟ ਬਣਾ ਕੇ ਭੇਜੋ ਕਿ ਤੁਹਾਡੇ ਬੱਚੇ ਤੁਹਾਡੇ ਤੋਂ ਝਿਜਕਣ ਨਾ, ਕਿ ਤੁਹਾਨੂੰ ਉਹ ਗੱਲ ਕਹਿਣ ਲੱਗਿਆ ਕਿ ਮੰਮੀ ਜਾਂ ਆਪਣੇ ਡੈਡੀ ਨਾਲ ਗੱਲ ਕਰ ਲਿਆ ਕਰਨ ਲੱਗਿਆ ਉਹ ਇਹ ਨਾ ਕਹਿਣ ਕਿ ਸਾਡੇ ਘਰ ਦੇ ਕੀ ਕਹਿਣਗੇ। ਭਾਵੇਂ ਤੁਹਾਡੇ ਬੱਚੇ ਇੱਥੇ ਰਹਿ ਰਹੇ ਨੇ, ਚਾਹੇ ਤੁਸੀਂ ਭੇਜਣੇ ਆ, ਜਿਹੜੇ ਰਹਿ ਵੀ ਰਹੇ ਨੇ, ਤਾਂ ਉਹਨਾਂ ਦੇ ਵੀ ਮੈਂ ਮਾਂ ਪਿਓ ਨੂੰ ਇਹੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਨਾ ਥੋੜ੍ਹਾ ਜਿਹਾ ਖੁੱਲ੍ਹ ਕੇ ਉਹਨਾਂ ਨਾਲ ਇਸ ਵਿਸ਼ੇ 'ਤੇ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ।
ਕਿਉਂਕਿ ਇੱਥੇ ਬਹੁਤ ਬੱਚੇ ਇੱਦਾਂ ਗਲਤ ਰਾਹ 'ਤੇ ਚਲੇ ਜਾਂਦੇ ਨੇ ਜਦੋਂ ਉਹ ਕਿਸੇ ਗਲਤ ਬੰਦੇ ਨਾਲ ਮਿਲਦੇ ਨੇ। ਤਾਂ ਜੇ ਅੱਜ ਵੀ ਤੁਹਾਡੇ ਬੱਚੇ ਇੱਧਰ ਪੜ੍ਹਦੇ ਨੇ ਜਾਂ ਉਹ ਜਿੱਦਾਂ ਵੀ ਹੈਗੇ ਆ, ਕਿਸੇ ਵੀ ਕੰਟਰੀ ਵਿੱਚ ਹੈ, ਤਾਂ ਉਹਨਾਂ ਨਾਲ ਇਹ ਗੱਲ ਜ਼ਰੂਰ ਖੋਲ੍ਹ ਲਓ ਕਿ ਤੁਹਾਨੂੰ ਕੋਈ ਵੀ ਬੰਦਾ ਜਾਂ ਤੁਹਾਨੂੰ ਕੋਈ ਵੀ ਕੁੜੀ ਪਸੰਦ ਹੈ, ਤੁਹਾਡਾ ਕੋਈ ਵੀ ਪਾਰਟਨਰ ਹੈਗਾ, ਤਾਂ ਸਾਨੂੰ ਕੀ ਹੈ, ਤੁਸੀਂ ਦੱਸ ਦਿਓ, ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ, ਉਹਨਾਂ ਦੇ ਘਰਦਿਆਂ ਨਾਲ ਗੱਲ ਕਰ ਲਾਂਗੇ। ਪਰ ਇੱਦਾਂ ਚੋਰੀ ਚੋਰੀ ਰਿਲੇਸ਼ਨ ਵਿੱਚ ਨਾ ਬਹੁਤ ਸਾਰੇ ਮੁੰਡੇ ਕੁੜੀਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਉਹ ਬਰਬਾਦ ਹੋ ਜਾਂਦੀਆਂ।